ਬੁਰਾ ਹੋਇਆ ਪਿਆ ਭਾਜੀ।
ਭਗਵੰਤ ਮਾਨ ਸਾਹਿਬ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਭਗਵੰਤ ਮਾਨ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੜ੍ਹ ਦੇ ਮੌਸਮ ਆਏ ਹੋਏ ਨੇ, ਠੀਕ ਹੈ ਕਿ ਨਹੀਂ? ਅਸੀਂ ਦਰਿਆ ਦੇ ਕੰਢੇ ਦੇ ਨਾਲ ਆ, ਠੀਕ ਹੈ ਕਿ ਨਹੀਂ? ਸਾਡਾ ਕੋਈ ਨਾ ਕੋਈ ਪੱਕਾ ਕਰਾਓ ਇਹਨਾਂ ਨੂੰ ਜਾਂ ਕੁਛ ਨਾ ਕੁਛ ਤਾਂ ਕਰੋ, ਕੋਈ ਡਿਵੈਲਪਮੈਂਟ ਤਾਂ ਕਰੋ, ਆ ਕੇ ਤਾਂ ਦੇਖੋ ਉਰੇ ਕਿਵੇਂ ਹਾਲ ਨੇ। ਫਿਰ ਵੀ ਇਨਸਾਨ ਰਹਿੰਦੇ ਨੇ, ਜਾਨਵਰ ਤਾਂ ਰਹਿੰਦੇ ਨਹੀਂ ਯਾਰ, ਠੀਕ ਹੈ ਕਿ ਨਹੀਂ? ਇਹ ਜੰਗਲ ਤਾਂ ਹੈ ਨਹੀਂ, ਕੋਈ ਘਰ ਨੇ ਫਿਰ ਵੀ ਯਾਰ ਭਾਜੀ। 150 ਬੰਦੇ ਦਾ ਵੋਟ ਬਣੀ ਹੋਈ ਆ, ਕੋਈ ਆਉਂਦਾ ਨਹੀਂ, ਬਸ ਉਰੋਂ ਲੰਘ ਜਾਂਦੇ ਨੇ। ਸਾਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਆ ਭਗਵੰਤ ਮਾਨ ਨੂੰ ਵੀ ਆ ਕੇ ਆਪ ਭਾਵੇਂ ਦੇਖੇ, ਆ ਕੇ ਆਹ ਹਾਲ ਦੇਖੇ, ਸਾਰਾ ਕੁਝ ਦੇਖੇ, ਠੀਕ ਹੈ।
ਜ਼ਿਲ੍ਹਾ ਜਲੰਧਰ ਪੈਂਦਾ ਤੁਹਾਨੂੰ?
ਹਾਂਜੀ, ਜ਼ਿਲ੍ਹਾ ਜਲੰਧਰ ਪੈਂਦਾ ਜੀ।
ਜੀ, ਸੋ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਫਿਰ ਸੀਐਮ ਭਗਵੰਤ ਮਾਨ ਤੱਕ ਜੇ ਵੀਡੀਓ ਪਹੁੰਚਦੀ ਹੈ ਤੇ ਅਸੀਂ ਇਹ ਜ਼ਰੂਰ ਅਪੀਲ ਕਰਨਾ ਚਾਹਾਂਗੇ ਕਿ ਪਰਿਵਾਰਕ ਮੈਂਬਰ ਇਸ ਟਾਈਮ ਚੀਕਾਂ ਮਾਰ-ਮਾਰ ਕੇ ਆਪਣੇ ਦੁੱਖ ਜਿਹੜੇ ਦੱਸ ਰਹੇ ਨੇ ਸੀ। ਇਹਨਾਂ ਲੋਕਾਂ ਦੀ ਜ਼ਿੰਦਗੀ ਨਿਕਲ ਗਈ, ਮਾਤਾ ਜੀ ਦੀ ਜ਼ਿੰਦਗੀ ਨਿਕਲ ਗਈ, ਪਰ ਇਹ ਬੱਚੇ ਜਿਹੜੇ ਛੋਟੇ ਛੋਟੇ ਤੁਸੀਂ ਦੇਖੋ, ਇਹ ਬੱਚੇ ਨੇ ਸਕੂਲ ਵੀ ਜਾਣਾ ਔਰ ਇਹ ਬੱਚੇ ਨੇ ਪੜ੍ਹਨਾ ਵੀ ਹੈ, ਇਹਦਾ ਪੜ੍ਹਨ ਦਾ ਵੀ ਦਿਲ ਕਰਦਾ, ਪਰ ਮਾਹੌਲ ਕਿੱਦਾਂ ਦਾ, ਇਹ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਜੇ ਅਸੀਂ ਉਹਨੂੰ ਬਚਾਉਣਾ ਹੈ ਤੇ ਸ਼ਾਇਦ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਗਣਾ ਪਏਗਾ, ਸਰਕਾਰ ਨੂੰ ਜਾਗਣਾ ਪਏਗਾ।
ਭਵਿੱਖ ਤਾਂ ਅੰਧੇਰੇ 'ਚ ਜਾ ਰਿਹਾ।
ਜੇਕਰ ਇਹ ਐਸਾ ਨਹੀਂ ਹੁੰਦਾ ਤੇ ਸ਼ਾਇਦ ਇਹਨਾਂ ਬੱਚਿਆਂ ਦੇ ਨਾਲ ਅਸੀਂ ਸ਼ਾਇਦ ਗਲਤ ਕਰ ਰਹੇ ਹਾਂ, ਕਿਉਂਕਿ ਇਹਨਾਂ ਦਾ ਭਵਿੱਖ ਵੀ ਹਨੇਰੇ 'ਚ ਚੱਲ ਜਾਏਗਾ, ਕਿਉਂਕਿ ਮੀਂਹ ਅੱਗੇ ਵੀ ਪੈਣਗੇ, ਹੜ੍ਹ ਅੱਗੇ ਵੀ ਆਣਗੇ, ਬਰਸਾਤਾਂ ਅੱਗੇ ਵੀ ਹੋਣਗੀਆਂ, ਪਰ ਜੇ ਅੱਜ ਇਹਨਾਂ ਦਾ ਪੱਕਾ ਹੱਲ ਨਹੀਂ ਹੁੰਦਾ ਤੇ ਇਹਨਾਂ ਬੱਚਿਆਂ ਦੇ ਜੀਵਨ ਦੇ ਨਾਲ ਸ਼ਾਇਦ ਅਸੀਂ ਗਲਤ ਕਰ ਰਹੇ ਹਾਂ। ਸੋ ਸਰਕਾਰ ਨੂੰ ਅਪੀਲ ਹੈ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਇਸ ਰੋਡ ਦੇ ਉੱਪਰ ਇਹਨੂੰ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਜਾਣੀ ਕਿ ਰੋਜ਼ਾਨਾ ਦੀਆਂ ਜਿਹੜੀਆਂ ਆਮ ਜ਼ਿੰਦਗੀ ਦੀਆਂ ਜਿਹੜੀਆਂ ਸਹੂਲਤਾਂ ਹੁੰਦੀਆਂ ਨੇ, ਉਹ ਇਹਨਾਂ ਨੂੰ ਪ੍ਰੋਵਾਈਡ ਕਰਾਉਣੀਆਂ ਬਹੁਤ ਜ਼ਰੂਰੀ ਨੇ।